ਕਾਰਨ ਮੰਨਦੇ ਜਿਹੜੇ ਸਰਦਾਰ ਆ, ਫਿਰ ਸਰਦਾਰ ਕੋਲੇ ਕਿਉਂ ਨਹੀਂ ਆਉਂਦੇ?
ਨਹੀਂ ਆਉਂਦੇ, ਜ਼ਿਆਦਾ ਕਰਕੇ ਭਈਆਂ ਕੋਲ ਜਾ ਕੇ ਰਾਜੀ।
ਜੀ।
ਹਾਂਜੀ, ਮੂੰਹ 'ਚ ਜਰਦਾ, ਹੱਥ 'ਚ ਬੀੜੀਆਂ, ਉੱਥੇ ਜਾਂਦੇ ਲੋਕ ਜੀ।
ਜੀ।
ਅੰਮ੍ਰਿਤਧਾਰੀ ਵੀ ਉੱਥੇ ਜਾਂਦਾ ਹੈ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
मैं यूपी से।
ਕਿੰਨਾ ਕੁ ਸਮਾਂ ਹੋ ਗਿਆ ਫਿਰ ਤੁਹਾਨੂੰ ਇੱਥੇ ਕੰਮ ਕਾਰ ਕਰਦੇ?
यहाँ पे जी मेरे को 10 साल हो गए।
ਤੇ ਜਿਵੇਂ ਕਹਿੰਦੇ ਵੀ ਪ੍ਰਵਾਸੀ ਕਾਮਯਾਬ ਹੋ ਜਾਂਦੇ, ਪੰਜਾਬੀ ਕੰਮ ਨਹੀਂ ਕਰਦੇ, ਲੱਗਦਾ ਵੀ ਪੰਜਾਬੀ ਕੰਮ ਨਹੀਂ ਕਰਦੇ ਤਾਂ ਇਸ ਕਰਕੇ ਜਿਹੜੇ
ਵੀਰੇ देखो, पंजाबी काम करेंगे, पंजाबी कामयाब है, भैया काम करेंगे, भैया कामयाब है।
ਫਿਰ ਜਿਹੜਾ ਪੰਜਾਬੀਆਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ ਹੈ?
ਬਹੁਤ ਘੱਟ ਹੈ ਜੀ। ਪੰਜਾਬ ਪੱਗ ਵਾਲੇ ਪੱਗ ਦੇਖ ਕੇ ਆਉਂਦਾ ਨਹੀਂ, ਬਹੁਤ ਘੱਟ ਆਉਂਦਾ।
ਕੀ
ਪੰਜਾਬ ਦੇ ਵਿੱਚ ਕੰਮ ਕਰਨ ਵਾਲਿਆਂ ਤੋਂ ਕੰਮ ਬਹੁਤ ਹੈਗਾ ਜੀ, ਨਹੀਂ ਕਰ
ਪੰਜਾਬ ਦੇ ਵਿੱਚ ਆਉਣ ਦਾ ਕਿਵੇਂ ਸਬੱਬ ਬਣਿਆ? ਕੋਈ ਸਾਥ ਕੋਈ ਲੈ ਕੇ ਆਇਆ ਤੁਹਾਨੂੰ?
नहीं, मैं तो आया था, मेरे चाचे के लड़के रहते थे, उनके साथ आया था। तो मैं पहले दिहाड़ी पे लगा था, उसके बाद में आड़ती बोले कि चल अपना रेहड़ी लगा ले, तो मैं अपना रेहड़ी लगा लिया, माल दे देते हैं।
ਬੇਰੁਜ਼ਗਾਰੀ ਹੈਗੀ ਹੈ ਕਿ ਖੁਦ ਹੀ ਬੇਰੁਜ਼ਗਾਰ ਬਣੇ ਹੈਗੇ ਆ?
ਵੀਰੇ, खुद ही बेरोजगार बने। जब काम करेंगे फिर अपन रोटी मिलेगी भैया, काम नहीं।
ਕਿੱਥੋਂ ਦੇ ਰਹਿਣ ਵਾਲੇ ਹੋ?
ਯੂਪੀ ਦੇ।
जब मेहनत करेंगे तो कुछ मेहनत का फल जरूर मिलेगा, मगर जो
ਕੰਮ ਤਾਂ ਹੈਗਾ ਹੀ ਇੱਥੇ, ਪਰ ਪੰਜਾਬੀ ਕੰਮ ਕਰਦੇ, ਉਹਨਾਂ ਕੋਲ ਪੰਜਾਬੀ ਆਉਂਦਾ ਨਹੀਂ, ਉਹ ਅੱਕ ਕੇ ਇੱਥੋਂ ਜਾਂਦੇ।
यूपी से आया हूँ, तब से यही काम किया हूँ।
ਇਹ ਤਮਾਕੂ ਖਾਣ ਵਾਲਿਆਂ ਕੋਲੇ ਫਿਰ ਜ਼ਿਆਦਾ ਕਿਉਂ ਜਾਂਦੇ ਲੋਕ?
ਉਹ ਪਤਾ ਨਹੀਂ ਕੀ ਚੱਕਰ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜ਼ਿਆਦਾ ਕਰਕੇ ਪੰਜਾਬੀਆਂ ਕੋਲ ਆਉਣ, ਜਿਹੜਾ ਨਸ਼ਾ ਨਹੀਂ ਪਤਾ ਨਹੀਂ ਕਰਦਾ ਕੋਈ, ਤੇ ਜਾਂਦੇ ਉਹਨਾਂ ਕੋਲ ਜਿਨ੍ਹਾਂ 'ਚ ਮੂੰਹ 'ਚ ਜਰਦਾ, ਹੱਥ 'ਚ ਬੀੜੀ, ਉਹਨਾਂ ਕੋਲ ਜ਼ਿਆਦਾ ਜਾਂਦੇ ਆ। ਹਾਂਜੀ, ਇਹਨਾਂ ਨੂੰ ਸੋਚ ਚਾਹੀਦੀ ਹੈ ਪੰਜਾਬੀ ਨੂੰ ਸੈੱਟ ਕਰਨੀ। ਹਾਂਜੀ।
ਕੰਮ ਸ਼ੁਰੂ ਕੀਤਾ ਸੀ ਤੁਸੀਂ, ਉਦੋਂ ਕਿੰਨੇ ਕੁ ਪੈਸੇ ਲਾ ਕੇ ਕੰਮ ਸ਼ੁਰੂ ਕੀਤਾ ਸੀ?
ਅਸੀਂ ਪਹਿਲੇ ਦਿਹਾੜੀ ਕੀਤੀ।
ਫਿਰ ਜਦੋਂ ਕੰਮ ਸ਼ੁਰੂ ਕੀਤਾ, ਕਿੰਨੇ ਕੁ ਪੈਸਿਆਂ ਦੇ ਨਾਲ ਤੁਸੀਂ ਆਪਣਾ ਕੰਮ ਚਲਾਇਆ ਸੀ?
ਅਸੀਂ ਤਾਂ ਭਾਈ ਮੈਂ ਪਹਿਲੇ 1000 ਰੁਪਏ ਨਾਲ ਕੰਮ ਚਲਾਇਆ ਸੀ।
ਜੁੜ ਚੁੱਕੇ ਹੋ Sartar News ਚੈਨਲ ਦੇ ਨਾਲ ਤੇ ਮੈਂ ਸਰੋਵਰ ਰਾਏ ਖੰਨਾ। ਦੋਸਤੋ, ਇਸ ਟਾਈਮ ਤੇ ਬਠਿੰਡਾ ਦੇ ਭਾਗੂ ਰੋਡ ਤੇ ਮੌਜੂਦ ਆ, ਜਿੱਥੇ ਕਿ ਬਹੁਤ ਸਾਰੀਆਂ ਪ੍ਰਵਾਸੀਆਂ ਦੀਆਂ ਜਿਹੜੀਆਂ ਇੱਥੇ ਫਰੂਟ ਦੀਆਂ ਰੇਹੜੀਆਂ ਲਗਾਈਆਂ ਹੋਈਆਂ। ਇੱਕ ਵਾਰ ਤੁਹਾਨੂੰ ਮੈਂ ਜ਼ਰੂਰ ਤੁਹਾਨੂੰ ਦਿਖਾਊਂਗਾ, ਜਿਹੜੀਆਂ ਪ੍ਰਵਾਸੀ ਵੀਰ ਆ ਜਿੰਨੇ, ਸਾਰਿਆਂ ਦੀਆਂ ਇੱਥੇ ਰੇਹੜੀਆਂ ਲੱਗੀਆਂ ਹੋਈਆਂ। ਇੱਥੇ ਤੁਸੀਂ ਨਜ਼ਰਾਂ ਮਾਰੋ ਇੱਕ ਵਾਰ ਕਿ ਕਿਸੇ ਵੀ ਪੰਜਾਬੀ ਭਰਾ ਦੀ ਇੱਥੇ ਰੇਹੜੀ ਨਹੀਂ ਤੁਹਾਨੂੰ ਨਜ਼ਰ ਮਿਲੇਗੀ। ਤਾਂ ਇਹ ਬਠਿੰਡੇ ਦਾ ਜਿਹੜਾ ਚੌਕ ਹੈਗਾ, ਇਹ ਜੇ ਆਪਾਂ ਗੱਲ ਕਰ ਲਈਏ ਭਾਗੂ ਰੋਡ ਹੈਗਾ। ਆਪਾਂ ਇੱਥੋਂ ਜਿਹੜੇ ਪ੍ਰਵਾਸੀ ਹੈਗੇ ਰੇਹੜੀਆਂ ਲਗਾਈਆਂ ਹੋਈਆਂ ਇਹਨਾਂ ਵੱਲੋਂ, ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਆ। ਬਹੁਤ ਸਾਰੇ ਜਿਹੜੇ ਪੰਜਾਬ ਦੇ ਲੋਕ ਹੈਗੇ ਆ, ਕਹਿੰਦੇ ਆ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ ਤੇ ਪ੍ਰਵਾਸੀਆਂ ਦੀਆਂ ਜਿਹੜੀਆਂ ਰੇਹੜੀਆਂ ਲੱਗੀਆਂ। ਆਪਾਂ ਗੱਲ, ਵੀਰ ਜੀ, ਕੀ ਨਾਮ ਕੀ ਤੁਹਾਡਾ?
ਰਾਜੂ ਸਿੰਘ ਹੈ ਜੀ।
ਰਾਜੂ ਸਿੰਘ ਜੀ, ਕਿੰਨੇ ਸਮੇਂ ਤੋਂ ਇੱਥੇ ਰੇਹੜੀ ਲਗਾਈ ਹੋਈ ਹੈ?
ਇੱਥੇ ਹੋ ਗਈ 15-20 ਸਾਲ ਹੋ ਗਏ।
15-20 ਸਾਲ। ਜਦੋਂ ਕੰਮ ਸ਼ੁਰੂ ਕੀਤਾ ਸੀ, ਕਿੰਨੇ ਕੁ ਪੈਸੇ ਨਾਲ ਫਿਰ ਕੰਮ ਸ਼ੁਰੂ ਕਰ ਲਿਆ ਸੀ?
ਇਹ ਉਹ ਇਹਨਾਂ ਦਾ ਪਤਾ ਨਹੀਂ ਹੈ ਹੁਣ, ਇਹ ਚੇਤੇ ਨਹੀਂ ਹੈ।
ਜਿਵੇਂ ਆਪਾਂ ਗੱਲ ਕਰ ਲਈਏ, ਰੇਹੜੀ ਲਗਾਈ ਹੈ, ਗੁਜ਼ਾਰਾ ਫਿਰ ਠੀਕ ਹੋ ਜਾਂਦਾ?
ਬਸ ਠੀਕ ਹੈ, ਟਾਈਮ ਪਾਸ ਹੋਈ ਜਾ ਰਿਹਾ ਹਾਂ।
ਕਿਹੜੀ ਏਰੀਏ ਦੇ ਰਹਿਣ ਵਾਲੇ ਤੁਸੀਂ ਇੱਥੇ, ਕਿੱਥੋਂ ਰਹਿਣ ਵਾਲੇ?
ਅਸੀਂ ਪਾਵਰ ਹਾਊਸ ਰੋਡ ਤੇ ਰਹਿੰਦੇ ਹਾਂ, ਹਾਂਜੀ।
ਕਿੰਨੇ ਇੱਥੇ 20 ਸਾਲ ਹੋ ਗਏ ਕੰਮ ਕਰਦਿਆਂ ਨੂੰ, ਫਿਰ ਫਰੂਟ ਦਾ ਵੀ ਹੋਰ ਵੀ ਤੁਹਾਡੇ ਨਾਲ ਜਿਹੜੇ ਸਾਥੀ ਹੈਗੇ, ਸਾਰੇ ਤੁਹਾਡੇ ਹੀ ਮਿੱਤਰ ਪਿਆਰੇ ਹੈਗੇ ਇੱਥੇ?
ਨਹੀਂ ਨਹੀਂ, ਅਲੱਗ ਅਲੱਗ ਹੈ ਜੀ। ਹਾਂਜੀ ਹਾਂਜੀ, ਅਲੱਗ ਅਲੱਗ ਹੈ।
ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਇਹ ਬਠਿੰਡਾ ਦਾ ਜਿਹੜਾ ਭਾਗੂ ਰੋਡ ਦੇ ਜਿਹੜੇ ਕੋਨੇ ਤੇ ਜਿਹੜੇ ਵੀਰ ਜਿਹੜੇ ਪ੍ਰਵਾਸੀ, ਉਹਨਾਂ ਵੱਲੋਂ ਰੇਹੜੀਆਂ ਲਗਾਈਆਂ ਗਈਆਂ ਇੱਥੇ ਆਪਣਾ ਜਿਹੜਾ ਕੰਮਕਾਰ ਕਰਨ ਦੇ ਲਈ ਵਿਦੇਸ਼ਾਂ ਦੇ ਵਿੱਚੋਂ ਇੱਥੇ ਆਉਂਦੇ ਆ। ਆ ਇੱਕ ਹੋਰ ਵੀ ਵੀਰ ਜੀ ਹੈਗੇ, ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਲక్ష్ਮਣ ਹੈ ਜੀ।
ਲక్ష్ਮਣ ਜੀ, ਥੋੜਾ ਜਿਹਾ ਇੱਧਰ ਹੋ ਕੇ ਗੱਲ ਕਰੋਗੇ? ਆਪਾਂ ਇੱਕ ਗੱਲ ਕਰਨੀ ਤੁਹਾਡੇ ਨਾਲ। ਕਿੰਨੇ ਸਮੇਂ ਤੋਂ ਕੰਮ ਕਰਦੇ ਤੁਸੀਂ ਇੱਥੇ?
ਇਹ ਬਠਿੰਡਾ 'ਚ ਮੈਨੂੰ 29 ਸਾਲ ਹੋ ਗਏ ਜੀ।
29 ਸਾਲ ਹੋ ਗਏ।
ਹਾਂਜੀ।
ਕਿ ਜਦੋਂ ਇੱਥੇ ਰੇਹੜੀ ਲਗਾਈ ਆ, ਉਦੋਂ ਫਿਰ ਤੁਸੀਂ ਕਿੰਨੇ ਕੁ ਪੈਸੇ ਖਰਚ ਕਰਕੇ ਰੇਹੜੀ ਲਗਾਈ ਸੀਗੀ?
इसमें अनगिनत है जी, कोई कोई गिनती नहीं है, कोई गिनती नहीं है इसमें।
ਜੇ ਆਪਾਂ ਗੱਲ ਕਰ ਲਈਏ ਕਮਾਈ ਦੀ, ਲੋਕ ਕਹਿੰਦੇ ਵੀ ਕੰਮ ਘੱਟ ਆ, ਕਿੰਨਾ ਕੁ ਜਿਹੜਾ ਕੰਮ ਕਾਰ ਆ, ਕਿੰਨਾ ਕੁ ਗੁਜ਼ਾਰਾ ਹੋ ਜਾਂਦਾ ਫਿਰ?
बस दाल रोटी चल रहा घर का जी।
ਜੀ।
दाल दाल रोटी चल रहा घर।
ਮਕਾਨ ਇੱਧਰ ਹੀ ਹੈ ਜਾਂ ਉੱਪਰ ਆਪਣੇ ਉੱਧਰ?
नहीं, हम लोग बिहार से बिलोंग करते हैं, लेकिन हमने कोई मकान कुछ नहीं बनाया, किराए पर रहते हैं हम लोग।
ਕਿੰਨੇ ਪਰਿਵਾਰ ਰਹਿੰਦੇ ਫਿਰ ਇੱਥੇ?
बस सिंगल ही रह रहे हैं जी।
ਚਲੋ ਚੰਗੀ ਗੱਲ ਆ ਵੱਡੇ ਵੀਰ, ਕੰਮ ਕਰਨਾ ਚਾਹੀਦਾ ਹਰ ਇੱਕ ਵਿਅਕਤੀ ਨੂੰ, ਕਰਮ ਆਪਣੇ ਕਰਨੇ ਚਾਹੀਦੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਵੀਰ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪ੍ਰਵੀਨ ਹੈ ਜੀ।
ਪ੍ਰਵੀਨ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਯੂਪੀ ਦੇ।
ਬਠਿੰਡੇ ਦੇ ਵਿੱਚ ਇੱਥੇ ਤੁਸੀਂ ਭਾਗੂ ਰੋਡ ਤੇ ਰੇਹੜੀ ਲਗਾਈ ਆ, ਕਿੰਨਾ ਸਮਾਂ ਹੋ ਗਿਆ ਫਰੂਟ ਦਾ ਕੰਮ ਕਰਦੇ ਨੂੰ ਇੱਥੇ?
ਮੈਨੂੰ 4-5 ਮਹੀਨੇ ਹੋ ਗਏ ਜੀ।
ਫਿਰ ਜਿਹੜਾ ਖਰਚਾ ਹੈ, ਕਮਾਈ ਹੈ, ਹੋ ਜਾਂਦੀ ਹੈ, ਗੁਜ਼ਾਰਾ ਹੋ ਜਾਂਦਾ ਹੈ?
ਗੁਜ਼ਾਰਾ ਜੀ, ਟਾਈਮ ਪਾਸ ਕਰੀ ਜਾ ਰਹੇ ਬੈਠੇ। ਹਾਂਜੀ, ਕੋਈ ਕਮਾਈ ਕਮੂਈ ਹੈ ਨਹੀਂ ਅਭੀ।
ਜੇ ਆਪਾਂ ਗੱਲ ਕਰਦੇ ਨੇ, ਬਹੁਤ ਸਾਰੇ ਲੋਕ ਆ ਕੇ ਕਹਿ ਦਿੰਦੇ ਵੀ ਬੇਰੁਜ਼ਗਾਰੀ ਆ, ਕੰਮ ਨਹੀਂ ਹੈਗਾ। ਕੰਮ ਹੈਗਾ ਕਿ ਨਹੀਂ ਹੈਗਾ ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਕੰਮ ਕਰਨ ਵਾਲੇ ਨੂੰ ਤਾਂ ਕੰਮ ਬਹੁਤ ਹੈਗਾ ਜੀ, ਨਹੀਂ ਕਰਨ ਵਾਲੇ ਨੂੰ ਤਾਂ ਕੁਝ ਵੀ ਹੈ ਨਹੀਂ ਜੀ। ਬਾਕੀ ਆਪਾਂ ਤਾਂ ਬੱਚੇ ਬੁੱਚੇ ਸਾਡੇ ਇੱਥੇ ਹੀ ਹੈਗੇ ਆ, ਬੱਚੇ ਮੈਂ ਹੈ ਉਹ ਮੈਂ ਪਾਲ ਰਹੇ ਆ।
ਫਿਰ ਮਕਾਨ ਇੱਧਰ ਹੀ ਬਣਾਇਆ ਹੋਇਆ ਕਿ ਆਪਣੇ ਉਧਰਲੇ ਯੂਪੀ 'ਚ ਹੈ?
ਕਿਰਾਏ ਤੇ ਹੈਗੇ ਜੀ। ਯੂਪੀ में है मकान जो कुछ है।
ਕਿੰਨੇ ਕੁ ਪੈਸੇ ਲਾ ਕੇ ਕੰਮ ਸਟਾਰਟ ਕੀਤਾ ਸੀਗਾ?
ਇਹ ਕਿਸੇ ਤੋਂ ਵਿਆਜ 'ਤੇ ਫੜੇ ਸੀਗੇ 20,000 ਰੁਪਏ, ਉਹਦੇ 'ਚ ਕੰਮ ਸ਼ੁਰੂ ਕੀਤਾ ਹੈ।
ਹੁਣ ਫਿਰ ਠੀਕ ਚੱਲ ਰਿਹਾ ਕੰਮ, ਉਤਰ ਗਏ ਪੈਸੇ ਵੀਰ ਦੇ?
ਨਾ, ਹਜੇ ਕਰੀਬ 4-5 ਹਜ਼ਾਰ ਰੁਪਏ ਦੇਣਾ ਹੈ।
ਚਲੋ ਚੰਗੀ ਗੱਲ ਹੈ। ਦੇਖੋ, ਕੰਮ ਕਰਨ ਵਾਲੇ ਨੂੰ ਮਿਹਨਤ ਹੈ ਜਿਹੜਾ ਉਹ ਰੱਬ ਸਭ ਨੂੰ ਦਿੰਦਾ, ਸਾਥ ਦਿੰਦਾ, ਜ਼ਰੂਰ ਕਰਨਾ ਚਾਹੀਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਅੱਗੇ ਵੀ ਦਿਖਾਉਣਾ ਜਿਹੜੀਆਂ ਇੱਥੇ ਪ੍ਰਵਾਸੀ ਵੀਰਾਂ ਨੇ ਆਪਣਾ ਜਿਹੜਾ ਰੁਜ਼ਗਾਰ ਚਲਾਉਣ ਦੇ ਲਈ ਇੱਥੇ ਬਠਿੰਡਾ ਦੇ ਜਿਹੜੇ ਭਾਗੂ ਰੋਡ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਪਣਾ ਪੇਟ ਪਾਲਣ ਦੇ ਲਈ ਵਿਦੇਸ਼ਾਂ ਦੇ ਵਿੱਚੋਂ ਆਪਾਂ ਯੂਪੀ ਬਿਹਾਰ ਤੋਂ ਆਏ ਹੈਗੇ ਆ, ਆ ਕੇ ਕੰਮ ਕਰਦੇ ਆ ਕਿ ਰੋਟੀ ਪਾਣੀ ਦਾ ਆਪਣਾ ਗੁਜ਼ਾਰਾ ਇੱਥੋਂ ਚਲਾਉਂਦੇ। ਇਹਨਾਂ ਦਾ ਵਧੀਆ ਇੱਕ ਸਾਥ ਵੀ ਦੇਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਵੇਂ ਸਾਰੇ ਪ੍ਰਵਾਸੀ ਵੀਰਾਂ ਨੇ ਆਪਣੀ ਰੇਹੜੀਆਂ ਲਗਾਈਆਂ ਹੋਈਆਂ ਨੇ। ਤੁਹਾਨੂੰ ਇੱਥੇ ਆਪਾਂ ਵੀਰ ਜੀ ਹੈਗੇ, ਆਪਾਂ ਉਹਨਾਂ ਨੂੰ ਵੀ ਪੁੱਛਾਂਗੇ ਵੀ ਕਿੰਨੇ ਸਮੇਂ ਤੋਂ ਕੰਮ ਕਰਦੇ ਆ ਰਹੇ ਹੈਗੇ ਆ। ਵੀਰ ਜੀ, 2 ਮਿੰਟ ਦਓਗੇ ਸਾਨੂੰ, ਆਓਗੇ? ਕੋਈ ਕੀ ਨਾਮ ਕੀ ਤੁਹਾਡਾ?
रमेश शुक्ला।
ਰਮੇਸ਼ ਜੀ, ਉਰੇ ਆਓ ਮਾੜਾ ਜਿਹਾ, ਮੈਂ ਕੁਛ ਨਹੀਂ ਪੁੱਛਣਾ, ਉਰੇ ਆਓ ਵੀਰ ਜੀ। ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਆ?
अरे हो गए लगभग 2-3 महीने।
2-3 ਮਹੀਨੇ ਹੋ ਗਏ। ਨਹੀਂ ਸ਼ਰਮਾਨੇ ਕਿਸ ਗੱਲ ਤੋਂ, ਮੈਂ ਤਾਂ ਵੈਸੇ ਹੀ ਪੁੱਛਿਆ। ਕੀ ਨਾਮ ਹੈ ਵੀਰ?
संजय कुमार।
ਸੰਜੇ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
मैं यूपी से।
ਕਿੰਨਾ ਕੁ ਸਮਾਂ ਹੋ ਗਿਆ ਫਿਰ ਤੁਹਾਨੂੰ ਇੱਥੇ ਕੰਮ ਕਾਰ ਕਰਦੇ?
यहाँ पे जी मेरे को 10 साल हो गए।
ਜਦੋਂ ਕੰਮ ਸ਼ੁਰੂ ਕੀਤਾ ਸੀ, ਕਿੰਨੇ ਕੁ ਪੈਸੇ ਲਾ ਕੇ ਕੰਮ ਸ਼ੁਰੂ ਕੀਤਾ ਸੀ?
अब पैसे तो जी हम आड़तियों से उधार लेते हैं माल।
ਜੀ ਜੀ।
उनको पहले मतलब 20,000 रुपये एक बार लेके आए थे, 20,000 रुपये से स्टार्ट किया था। उसके बाद हम लेन देन माल लाते हैं, बेच के उनको देते हैं।
ਵੀ ਇਮਾਨਦਾਰੀ ਨਾਲ ਕੰਮ ਕਰਦੇ ਹੋ,
वहाँ हाँ, ईमानदारी नाल काम करते हैं। बेच माल उधार मतलब दे देते हैं, वो अपनी आढ़त लेते हैं। उसके बाद में हम उनको बेच के पैसा उनको उनका दे आते हैं। जो हमको बनता है वो हम अपने पास रखते हैं।
ਬਿਲਕੁਲ ਜੀ, ਇਮਾਨਦਾਰੀ ਇੱਕ ਬਹੁਤ ਵੱਡੀ ਚੀਜ਼ ਹੈਗੀ ਹੈ ਨਾ। ਤੇ ਜੇ ਆਪਾਂ ਗੱਲ ਕਰ ਲਈਏ ਉਸ ਸਮੇਂ ਦੇ ਵਿੱਚ ਤੁਹਾਡਾ ਕੰਮ
पहले आए थे तब हम पैसे लेके आए थे, मगर इस वक्त हमको माल विश्वास पे मिलता है।
ਤੁਸੀਂ ਜਿਵੇਂ ਇੱਥੇ ਹੁਣ ਕੰਮ ਕਰਦੇ ਹੋ, ਕਿੰਨੀ ਕੁ ਕਮਾਈ ਹੈ, ਜਿਹੜਾ ਕੰਮ ਆ, ਕਿੰਨਾ ਕੁ ਕਮਾਈ ਆਪਣਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਹੁੰਦਾ, ਕਿੰਨੀ ਕੁ ਕਮਾਈ ਕਰ ਲੈਂਦੇ ਹੋ?
बस अपना खर्चा पानी चल रहा है जी, बाल बच्चे पढ़ा लिखा रहे हैं और क्या है।
ਪਿੱਛੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
मैं यूपी से हूँ।
ਫਿਰ ਘਰ ਮਕਾਨ ਵਗੈਰਾ ਇੱਧਰ ਬਣਾਇਆ ਕਿ ਉੱਧਰ ਹੀ ਹੈਗਾ?
इधर कुछ अभी नहीं बन पाया है, इस महंगाई में बनाना मुश्किल है।
ਜੀ ਜੀ। ਇੱਥੇ ਫਿਰ ਕਿੱਥੇ ਰਹਿ ਰਹੇ ਹੋ ਬਠਿੰਡੇ?
इधर मैं गुरु की नगरी में हूँ।
ਕੀ ਕਹਿਣਾ ਚਾਹੋਗੇ ਵੀ ਜਿਹੜੇ ਲੋਕ ਕਹਿੰਦੇ ਵੀ ਕੰਮ ਨਹੀਂ ਹੈਗਾ, ਬੇਰੁਜ਼ਗਾਰੀ ਹੈਗੀ ਆ, ਵੀ ਬੇਰੁਜ਼ਗਾਰੀ ਹੈਗੀ ਆ ਕਿ ਨਹੀਂ ਹੈਗੀ, ਲੋਕ ਐਵੇਂ ਕਹਿ ਦਿੰਦੇ ਆ?
काम बेरोजगारी तो है जी ज़रूर, बाकी काम जब मेहनत करेंगे तो कुछ मेहनत का फल ज़रूर मिलेगा, मगर जो जितना चाहिए उतना नहीं है। अब रोजी रोटी चल रहा है, अपना खर्चा पानी चल रहा है, बाल बच्चे पाल रहे हैं बस।
ਇਸ ਤੋਂ ਪਹਿਲਾਂ ਕੋਈ ਹੋਰ ਵੀ ਕੋਈ ਕੰਮਕਾਰ ਕੀਤਾ ਸੀ ਕਿ ਇਹੀ ਕਰਦੇ ਆ?
नहीं, हम तो पहले घर पे थे वहाँ यूपी में, यूपी से आया हूँ तब से यही काम किया हूँ जी।
ਜਦੋਂ ਫਿਰ ਯੂਪੀ ਤੋਂ ਆਏ ਆ, ਫਿਰ ਸਬੱਬ ਕਿਵੇਂ ਬਣਿਆ ਇੱਧਰ ਪੰਜਾਬ ਦੇ ਵਿੱਚ ਆਉਣ ਦਾ ਕਿਵੇਂ ਸਬੱਬ ਬਣਿਆ?
पहले दिहाड़ी दिहाड़ी कर
ਕੋਈ ਸਾਥ ਕੋਈ ਲੈ ਕੇ ਆਇਆ ਤੁਹਾਨੂੰ?
नहीं, मैं तो आया था, मेरे चाचे के लड़के रहते थे, उनके साथ आया था। तो मैं पहले दिहाड़ी पे लगा था, उसके बाद में आड़ती बोले कि चल अपना रेड़ी लगा ले, तो मैं अपना रेड़ी लगा लिया, माल दे देते हैं और रेड़ी लगा के अपना गुजारा कर रहे हैं।
ਜਿਹੜੇ ਲੋਕ ਕਹਿ ਦਿੰਦੇ ਵੀ ਕੰਮ ਨਹੀਂ ਹੈਗਾ ਹਨਾ, ਲੋਕ ਖੁਦ ਬੇਰੁਜ਼ਗਾਰ ਬਣੇ ਹੈਗੇ ਕਿ ਬੇਰੁਜ਼ਗਾਰੀ ਹੈਗੀ ਹੈ, ਮੈਨੂੰ ਇਸ ਗੱਲ ਦਾ ਦੱਸੋ।
नहीं, काम तो जी मंदा चल रहा है, काम इतना नहीं है। हाँ, सौदे महंगे हैं, बिक्री कम है।
ਜੀ, ਤੁਸੀਂ ਸੁਣੀ ਚੱਕੋ, ਇਹ ਪ੍ਰਵਾਸੀ ਵੀਰਾਂ ਨੇ ਆਪਣਾ ਪੇਟ ਪਾਲਣ ਦੇ ਲਈ ਜਿਹੜੀਆਂ ਇੱਥੇ ਰੇਹੜੀਆਂ ਲਗਾਈਆਂ ਹੋਈਆਂ ਫਰੂਟ ਦੀਆਂ। ਤਸਵੀਰਾਂ ਇੱਕ ਵਾਰ ਮੈਂ ਤੁਹਾਨੂੰ ਜ਼ਰੂਰ ਦਿਖਾ ਦੇਵਾਂ ਕਿ ਇੱਥੇ ਜਿਹੜੇ ਵੀਰ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ। ਤੁਹਾਨੂੰ ਜਿਹੜੀਆਂ ਰੇਹੜੀਆਂ ਇਹ ਸਾਰੀਆਂ ਮੈਂ ਇੱਕ ਵਾਰ ਦੱਸਦਾ, ਮੇਰੇ ਦੋਸਤ ਨੂੰ ਦਿਖਾ ਦੇਵਾਂ ਕਿ ਜਿਹੜੀਆਂ ਇਹ ਪ੍ਰਵਾਸੀ ਵੀਰਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਇੱਥੇ ਤੁਹਾਨੂੰ ਨਜ਼ਰ ਆਉਣਗੇ, ਜਿੰਨੇ ਵੀ ਹੈਗੇ ਸਾਰੇ ਪ੍ਰਵਾਸੀ ਹੈਗੇ। ਇੱਥੇ ਕਿਸੇ ਪੰਜਾਬੀ ਦੀ ਤੁਹਾਨੂੰ ਰੇਹੜੀ ਵੀ ਨਹੀਂ ਨਜ਼ਰ ਆਏਗੀ, ਪਰ ਇੱਕ ਪੰਜਾਬੀ ਦੀ ਤੁਹਾਨੂੰ ਰੇਹੜੀ ਦਿਖਾਊਂਗਾ ਮੈਂ। ਇੱਥੇ ਜਿਹੜਾ ਪੰਜਾਬੀ ਵੀਰ ਆ, ਇਹਦੇ ਲਿਖਿਆ ਹੋਇਆ ਨਵੀਂ ਜੂਸ ਕਰਨ। ਇੱਥੇ ਵੀਰ ਜੀ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿੰਨੇ ਵੀ ਹੈਗੇ ਸਾਰੇ ਪ੍ਰਵਾਸੀ ਹੈਗੇ ਆ ਤੇ ਪਰ ਇੰਨੇ ਪ੍ਰਵਾਸੀਆਂ ਦੇ ਵਿੱਚ ਜਿਹੜੇ ਕਿ ਹੈਗਾ ਇੱਕ ਪੰਜਾਬੀ ਵੀਰ ਹੈਗਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਜਸਪਾਲ ਸਿੰਘ।
ਜਸਪਾਲ ਸਿੰਘ ਜੀ, ਜੂਸ ਦੀ ਰੇਹੜੀ ਲਗਾਈ ਹੈਗੀ ਆ, ਕਿੰਨਾ ਸਮਾਂ ਹੋ ਗਿਆ ਰੇਹੜੀ ਲਗਾਈ ਨੂੰ?
ਮੈਨੂੰ ਹੋ ਗਏ 16 17 ਸਾਲ।
ਕਿਸ ਤਰ੍ਹਾਂ ਲੱਗਦਾ ਫਿਰ ਜਿਹੜਾ ਪੰਜਾਬੀਆਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ ਹੈ?
ਬਹੁਤ ਘੱਟ ਹੈ ਜੀ। ਪੰਜਾਬ ਪੱਗ ਵਾਲੇ ਪੱਗ ਦੇਖ ਕੇ ਆਉਂਦਾ ਨਹੀਂ, ਬਹੁਤ ਘੱਟ ਆਉਂਦਾ ਜੀ।
ਕੀ ਕਾਰਨ ਮੰਨਦੇ ਜਿਹੜੇ ਸਰਦਾਰ ਆ, ਫਿਰ ਸਰਦਾਰ ਕੋਲੇ ਕਿਉਂ ਨਹੀਂ ਆਉਂਦੇ ਫਿਰ?
ਸੋ ਨਹੀਂ ਆਉਂਦਾ, ਜ਼ਿਆਦਾ ਕਰਕੇ ਭਈਆਂ ਕੋਲ ਜਾ ਕੇ ਰਾਜੀ।
ਜੀ।
ਹਾਂਜੀ, ਮੂੰਹ 'ਚ ਜਰਦਾ, ਹੱਥ 'ਚ ਬੀੜੀਆਂ, ਉੱਥੇ ਜਾਂਦੇ ਲੋਕ ਜੀ।
ਜੀ।
ਅੰਮ੍ਰਿਤਧਾਰੀ ਵੀ ਉੱਥੇ ਜਾਂਦਾ ਹੈ।
ਕਿਵੇਂ ਲੱਗਦਾ, ਜਿਵੇਂ ਬਹੁਤ ਸਾਰੇ ਲੋਕ ਕਹਿੰਦੇ ਵੀ ਕੰਮ ਹੈ ਨਹੀਂ, ਬੇਰੁਜ਼ਗਾਰੀ ਹੈਗੀ ਆ, ਉਹ ਵਿਦੇਸ਼ਾਂ ਨੂੰ ਜਾਈ ਜਾਂਦੇ, ਆਪਦੇ ਇੱਥੇ ਕੰਮ ਨਹੀਂ ਕਰਦੇ। ਇੱਥੇ ਬੇਰੁਜ਼ਗਾਰੀ ਹੈਗੀ ਆ ਕਿ ਲੋਕ ਖੁਦ ਬੇਰੁਜ਼ਗਾਰ ਬਣੇ ਆ?
ਨਹੀਂ, ਕੰਮ ਤਾਂ ਹੈਗਾ ਹੀ ਇੱਥੇ, ਪਰ ਪੰਜਾਬੀ ਕੰਮ ਕਰਦੇ ਉਹਨਾਂ ਕੋਲ ਪੰਜਾਬੀ ਆਉਂਦਾ ਨਹੀਂ, ਉਹ ਅੱਕ ਕੇ ਇੱਥੋਂ ਜਾਂਦੇ। ਮੈਂ ਜ਼ਿਆਦਾ ਕਰਕੇ ਭਈਆਂ ਕੋਲ ਹੀ ਆਉਂਦੇ ਗਾਹਕ।
ਕਿੰਨੇ ਕੁ ਪੈਸੇ ਲਾ ਕੇ ਫਿਰ ਜਿਹੜਾ ਕੰਮ ਸ਼ੁਰੂ ਕੀਤਾ ਸੀ?
ਮੈਂ ਲਾਇਆ ਸੀ ਜੀ 30,000 ਰੁਪਏ। ਹਾਂਜੀ।
ਹੁਣ ਤੁਹਾਡੇ ਚਿਹਰੇ ਤੇ ਵੀ ਉਹ ਰੌਣਕ ਨਹੀਂ ਹੈਗੀ, ਇੰਨਾ ਮਾਲ ਪਿਆ ਹੈਗਾ ਤੇ ਉਧਰ ਤੁਸੀਂ ਉਧਰ ਵੀ ਦੁਕਾਨਦਾਰੀਆਂ ਤੁਸੀਂ ਦੇਖ ਲਈਆਂ ਕਿੰਨੀ ਗ੍ਰਾਹਕੀ ਹੈਗੀ, ਪਰ ਤੁਹਾਡਾ ਜਿਹੜਾ ਮਾਲ ਵੀ ਵਾਸਾ ਹੋਇਆ ਪਿਆ। ਕੀ ਕਹੋਗੇ ਇਸ ਤਰ੍ਹਾਂ ਦੇ ਜਿਹੜੇ ਆਪਣੇ ਭਰਾ ਹੈਗੇ ਆ ਵੀ ਆਉਣਾ ਚਾਹੀਦਾ ਵੀ ਉਹ ਜਿਵੇਂ ਤੁਸੀਂ ਸਰਦਾਰ ਸਜੇ ਹੋਏ ਆ ਨਾ, ਪੱਗ ਬੰਨੀ ਹੋਈ ਆ, ਉਹਨਾਂ ਕੋਲੇ ਤਮਾਕੂ ਖਾਣ ਵਾਲਿਆਂ ਕੋਲੇ ਫਿਰ ਜ਼ਿਆਦਾ ਕਿਉਂ ਜਾਂਦੇ ਲੋਕ?
ਉਹ ਪਤਾ ਨਹੀਂ ਕੀ ਚੱਕਰ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜ਼ਿਆਦਾ ਕਰਕੇ ਪੰਜਾਬੀਆਂ ਕੋਲ ਆਉਣ, ਜਿਹੜਾ ਨਸ਼ਾ ਨਹੀਂ ਪਤਾ ਨਹੀਂ ਕਰਦਾ ਕੋਈ। ਇਹ ਜਾਂਦੇ ਉਹਨਾਂ ਕੋਲ ਆ ਜਿਨ੍ਹਾਂ 'ਚ ਮੂੰਹ 'ਚ ਜਰਦਾ, ਹੱਥ 'ਚ ਬੀੜੀ, ਉਹਨਾਂ ਕੋਲ ਜ਼ਿਆਦਾ ਜਾਂਦੇ ਆ। ਹਾਂਜੀ, ਇਹਨਾਂ ਨੂੰ ਸੋਚ ਚਾਹੀਦੀ ਹੈ ਪੰਜਾਬੀ ਨੂੰ ਸੈੱਟ ਕਰਨੀ। ਹਾਂਜੀ।
ਮੰਨ ਲਓ ਤੁਹਾਡੇ ਕਹਿਣ ਦਾ ਮੁਤਾਬਕ ਮਤਲਬ ਇਹੀ ਹੈ ਵੀ ਜਿਹੜੇ ਲੋਕ ਇੱਧਰ ਨਹੀਂ ਆਉਂਦੇ ਵੀ ਉਹ ਤਾਂ ਇਸੇ ਕਰਕੇ ਪੰਜਾਬੀ ਲੋਕ ਕੰਮ ਨਹੀਂ ਕਰਦੇ, ਛੋਟਾ ਕੰਮ ਕਹਿ ਦਿੰਦੇ ਆ।
ਹਾਂਜੀ, ਐਸੇ ਕਰਕੇ ਨਹੀਂ ਕਰਦੇ ਉਹ। ਉੱਪਰ ਉਹਨਾਂ ਨੂੰ ਫਿਰ ਜੇ ਗਾਹਕ ਨਹੀਂ ਆਉਂਦਾ, ਉਹ ਸਾਰਾ ਦਿਨ ਬੈਠਣਾ ਪੈਂਦਾ। ਜ਼ਿਆਦਾ ਕਰਕੇ ਭਈਆਂ ਕੋਲ ਗਾਹਕ ਜਾਂਦੇ, ਇਸੇ ਕਰਕੇ ਪੰਜਾਬੀ ਕੰਮ ਨਹੀਂ ਕਰਦਾ ਜੀ।
ਜੇ ਤੁਹਾਡੇ ਕੋਲ ਕੋਈ ਸਲਾਹ ਮੰਗਦਾ ਵੀ ਹਾਂ ਵੀ ਤੁਸੀਂ ਵੀ ਕੰਮ ਕਰੋ ਆਹ, ਫਿਰ ਤੁਸੀਂ ਤੁਹਾਡਾ ਅੰਦਰੋਂ ਜਦੋਂ ਤੁਹਾਡਾ ਹੀ ਨਹੀਂ ਕੰਮ ਚੱਲੂਗਾ, ਤੁਹਾਡਾ ਅੰਦਰੋਂ ਮਨ ਨਹੀਂ ਬਣੂਗਾ, ਫਿਰ ਤੁਸੀਂ ਕਿਸ ਤਰ੍ਹਾਂ ਕਿਵੇਂ ਕਹੀ ਕਹੋਗੇ?
ਅਸੀਂ ਪਰ ਅਸੀਂ ਤਾਂ ਉਹਨੂੰ ਕਹਿੰਦੇ ਜ਼ਿਆਦਾ ਵਾਲ ਕਟਾ ਲਾ ਭਾਈ ਜੇ ਕੰਮ ਕਰਨਾ ਤਾਂ, ਜਾਂ ਪੱਗ ਬੰਨ੍ਹ, ਫਿਰ ਗਾਹਕ ਨਹੀਂ ਆਉਂਦਾ। ਜ਼ਿਆਦਾ ਕਰਕੇ ਭਈਆਂ ਕੋਲ ਗਾਹਕ ਜਾਂਦੇ। ਹਾਂਜੀ। ਮੇਰਾ ਵੀ ਕਦੀ ਮਨ ਅੱਕ ਜਾਂਦਾ ਵੀ ਵਾਲ ਕਟਾ ਦੇ, ਫਿਰ ਸੋਚੀ ਚੱਲ ਚਲੋ ਜੋ ਦਾਲ ਫੁਲਕਾ ਮਿਲਣਾ ਮਿਲ ਹੀ ਜਾਣਾ, ਜੋ ਵਾਹਿਗੁਰੂ ਨੇ ਦੇਣਾ।
ਉਹ ਜਿਹੜਾ ਇਸ ਤੋਂ ਪਹਿਲਾਂ ਜਿਹੜਾ ਕੰਮ ਕਾਰ ਕਰਦੇ ਸੀ, ਕੀ ਕੰਮ ਕਾਰ ਕਰਦੇ ਸੀ ਫਿਰ ਇਸ ਤੋਂ ਪਹਿਲਾਂ ਤੁਸੀਂ?
ਪਹਿਲਾਂ ਮੈਂ ਸਿਲਾਈ ਦਾ ਕਰਦਾ ਸੀ। ਹਾਂਜੀ।
ਸਿਲਾਈ ਦਾ ਕੰਮ ਵੀ ਨਹੀਂ ਚੱਲਿਆ ਫਿਰ ਤੁਹਾਡਾ?
ਉਸ ਟਾਈਮ ਘੱਟ ਸੀ ਕੰਮ ਤੇ ਉਸ ਟਾਈਮ ਰੇਟ ਘੱਟ ਸੀ, ਹੁਣ ਰੇਟ ਜ਼ਿਆਦਾ, ਹੁਣ ਸੂਈ 'ਚ ਧਾਗਾ ਨਹੀਂ ਪੈਂਦਾ।
ਜੀ
ਹਾਂਜੀ, ਇਸੇ ਕਰਕੇ ਮੈਂ ਕਿਹਾ ਕੰਮ ਛੱਡ ਕੇ।
ਜੀ ਜੀ ਜੀ, ਤੁਸੀਂ ਸੁਣੀ ਚੱਕੇ, ਇਹ ਪੰਜਾਬੀ ਭਰਾ ਸੀਗੇ ਜਿਨ੍ਹਾਂ ਕੋਲੇ ਜਿਹੜੀ ਜੂਸ ਦੀ ਰੇਹੜੀ ਲਗਾਈ ਹੋਈ ਹੈ। ਇਹਨਾਂ ਨੇ ਦੱਸਿਆ ਕਿ ਜਿਹੜਾ ਪੰਜਾਬੀ ਭਰਾ ਸਾਡੇ ਕੋਲੇ ਜਿਹੜਾ ਕੰਮ ਦੇ ਲਈ ਘੱਟ ਆਉਂਦੇ ਆ ਔਰ ਦੂਸਰੇ ਪਾਸੇ ਪ੍ਰਵਾਸੀਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ। ਇਹਨਾਂ ਨੇ ਇਹ ਦੱਸਿਆ ਕਿ ਜਿਹੜੇ ਪ੍ਰਵਾਸੀਆਂ ਕੋਲੇ ਜ਼ਿਆਦਾ ਜਾਂਦੇ ਆ ਕਿ ਪੰਜਾਬੀਆਂ ਕੋਲੇ ਘੱਟ ਆਉਂਦੇ ਆ। ਵੀਰ ਜੀ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਔਰ ਵੀ ਅੱਗੇ ਹੈਗੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲਾਂਗੇ। ਇੱਕ ਵਾਰ ਮੇਰੇ ਦੋਸਤ ਨੂੰ ਕਹੂੰਗਾ ਜਿਹੜੀਆਂ ਤਸਵੀਰਾਂ ਦਿਖਾ ਦਿਓ ਕਿ ਜਿਹੜੇ ਵੀ ਪ੍ਰਵਾਸੀ ਵੀਰ ਆ ਜਿਹੜਾ ਆਪਣਾ ਪੇਟ ਪਾਲਣ ਦੇ ਲਈ ਦੇਸਾਂ ਵਿਦੇਸਾਂ ਦੇ ਵਿੱਚੋਂ, ਇਧਰੋਂ ਆਪਾਂ ਗੱਲ ਕਰ ਲਈਏ ਯੂਪੀ ਬਿਹਾਰ ਤੋਂ ਆਉਂਦੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਵੀਰ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਰਾਜਮਨੀ ਹੈ ਵੀਰ ਜੀ।
ਕਿੰਨੇ ਸਮੇਂ ਤੋਂ ਪੰਜਾਬ ਦੇ ਵਿੱਚ ਇੱਥੇ ਆ ਕੇ ਤੁਸੀਂ ਕੰਮ ਕਰਦੇ ਹੋ?
ਮੈਨੂੰ 24 ਸਾਲ ਹੋ ਗਏ।
ਹਾਂ, ਫਿਰ ਆਏ ਕਿੱਥੋਂ ਤੁਸੀਂ, ਪਿੱਛੇ ਕਿੱਥੇ ਆ ਤੁਹਾਡਾ?
ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼ ਤੋਂ। ਹਾਂ, ਫਿਰ ਇੱਧਰ ਹੀ ਰਹਿੰਦੇ ਹੋ ਕਿ ਉਧਰ ਆਪਣੇ ਵੀ ਆਪਣੇ ਰਿਹਾ?
ਨਹੀਂ, ਇੱਧਰ ਕਿਰਾਏ ਤੇ ਰਹਿੰਦੇ।
ਜਦੋਂ ਕੰਮ ਸ਼ੁਰੂ ਕੀਤਾ ਸੀ ਤੁਸੀਂ, ਉਦੋਂ ਕਿੰਨੇ ਕੁ ਪੈਸੇ ਲਾ ਕੇ ਕੰਮ ਸ਼ੁਰੂ ਕੀਤਾ ਸੀ?
ਅਸੀਂ ਪਹਿਲੇ ਦਿਹਾੜੀ ਕੀਤੀ ਸੀ।
ਜੀ।
ਹਾਂਜੀ।
ਹਾਂ, ਕਿ ਕਿਸੇ ਮਿਸਤਰੀ ਨਾਲ, ਰਾਜ ਮਿਸਤਰੀ ਨਾਲ ਦਿਹਾੜੀ ਕਰਦੇ ਸੀ?
ਨਹੀਂ, ਇਹੀ ਕੰਮ ਕੀਤਾ ਸੀ ਦਿਹਾੜੀਆਂ ਤੇ।
ਅੱਛਾ ਅੱਛਾ। ਹਾਂ, ਫਿਰ ਜਦੋਂ ਕੰਮ ਸ਼ੁਰੂ ਕੀਤਾ ਕਿੰਨੇ ਕੁ ਪੈਸਿਆਂ ਦੇ ਨਾਲ ਤੁਸੀਂ ਆਪਣਾ ਕੰਮ ਚਲਾਇਆ ਸੀ?
ਅਸੀਂ ਤਾਂ ਭਾਈ ਮੈਂ ਪਹਿਲੇ 1000 ਰੁਪਏ ਨਾਲ ਕੰਮ ਚਲਾਇਆ ਸੀ।
ਹੁਣ ਜਿਹੜਾ ਕੰਮ ਆ ਫਿਰ ਹੁਣ ਕਿੰਨਾ ਕੁ ਵਧਾਇਆ ਤੁਸੀਂ ਇੰਨੇ ਸਮੇਂ ਦੇ ਵਿੱਚ?
आप देख लो, आपके सामने ही जड़ा कुछ है।
ਲੱਗਦਾ ਵੀ ਜਿਹੜੀ ਮਿਹਨਤ ਆ ਬੰਦੇ ਨੂੰ ਕਰਨੀ ਚਾਹੀਦੀ ਆ, ਮਿਹਨਤ ਦੇ ਨਾਲ ਹੀ ਬੰਦਾ ਅੱਗੇ ਵਧਦਾ।
भाई, मेहनत जब करोगे ना तो फिर मिलता है। ऐसे 30 रुपये दिहाड़ी कितनी करो, 30 रुपये उस टाइम 30 रुपये डेली की दिहाड़ी थी।
ਇਹ ਇੱਕ ਬਹੁਤ ਵੱਡੀ ਤਰਾਸਦੀ ਹੈ। ਇੱਕ ਤੁਸੀਂ ਵੀ ਵੀਡੀਓ ਦੇਖਦੇ ਹੋਗੇ ਸੋਸ਼ਲ ਮੀਡੀਆ ਤੇ, ਜਿਵੇਂ ਕਹਿੰਦੇ ਵੀ ਪ੍ਰਵਾਸੀ ਕਾਮਯਾਬ ਹੋ ਜਾਂਦੇ, ਪੰਜਾਬੀ ਕੰਮ ਨਹੀਂ ਕਰਦੇ। ਲੱਗਦਾ ਵੀ ਪੰਜਾਬੀ ਕੰਮ ਨਹੀਂ ਕਰਦੇ ਤਾਂ ਇਸ ਕਰਕੇ ਜਿਹੜੇ
मेरे देखो, पंजाबी काम करेंगे पंजाबी कामयाब है, भैया काम करेंगे भैया कामयाब है।
ਨਹੀਂ, ਇਹ ਦੇਖੋ ਬੜੀਆ ਵੀਡੀਓ ਵਾਇਰਲ ਹੁੰਦੀਆਂ ਚੱਲਦੇ, ਤੁਸੀਂ ਵੀ ਸੁਣਦੇ ਹੋਵੋਗੇ, ਹੈ ਨਾ ਇਹਦੇ ਵਿੱਚ?
ਅਸੀਂ ਸੁਣਦੇ ਸੁਣਦੇ ਸੁਣਦੇ।
ਹਾਂ, ਵੀ ਕੰਮ ਕਰਦੇ ਕਿ ਨਹੀਂ, ਵੀ ਬੇਰੁਜ਼ਗਾਰੀ ਹੈਗੀ ਹੈ ਕਿ ਖੁਦ ਹੀ ਬੇਰੁਜ਼ਗਾਰ ਬਣੇ ਹੈਗੇ ਆ?
ਵੀਰੇ, खुद ही बेरोजगार बने, जब आज काम करेंगे फिर ਆਪਾਂ ਨੂੰ ਰੋਟੀ ਮਿਲੂਗੀ ਭਈਆ, काम नहीं करेंगे ਰੋਟੀ ਕਿੱਥੋਂ ਮਿਲੂਗੀ?
ਤੁਸੀਂ ਹੁਣ ਜਿਹੜੇ ਪੈਸੇ ਆਪਾਂ ਗੱਲ ਕਰ ਲਈਏ ਕਿ ਇਨਕਮ ਤਾਂ ਕਰਦੇ ਆ, ਵੀ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਇੰਨੀ ਰੇਹੜੀ ਤੋਂ?
ਵੀਰੇ, ਅਸੀਂ ਜਵਾਕਾਂ ਦਾ ਪੜ੍ਹਾਈ ਖਰਚਾ, ਰੋਟੀ ਪਾਣੀ ਵਧੀਆ ਚਲੀ ਜਾਂਦਾ। ਹਾਂਜੀ।
ਜੀ, ਤੁਸੀਂ ਸੁਣੀ ਚੱਕੇ ਪ੍ਰਵਾਸੀ ਵੀਰ ਹੈ ਜਿਨ੍ਹਾਂ ਨੇ ਆਪਣੀਆਂ ਇੱਥੇ ਰੇਹੜੀਆਂ ਲਗਾਈਆਂ ਹੋਈਆਂ। ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਫੇਰ ਦਿਖਾ ਦਿੰਦਾ ਲੰਬੀਆਂ ਲੰਬੀਆਂ, ਮੇਰੇ ਦੋਸਤ ਨੂੰ ਕਹੂੰਗਾ ਜਿਹੜੀਆਂ ਸਾਰੀਆਂ ਤਸਵੀਰਾਂ ਦੇ ਵਿੱਚ ਦਿਖਾ ਦੇਵੇ ਕਿ ਸਾਰੀਆਂ ਜਿਹੜੀਆਂ ਪ੍ਰਵਾਸੀਆਂ ਦੀਆਂ ਰੇਹੜੀਆਂ ਲਗਾਈਆਂ ਹੋਈਆਂ ਨੇ। ਇੱਥੇ ਜਿਹੜੇ ਇੱਕ ਵੀਰ ਜੀ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਦੱਸਿਆ, ਸਰਦਾਰ ਜੀ ਹੈਗੇ ਆ, ਉਹਨਾਂ ਨੇ ਕਿਹਾ ਕਿ ਲੋਕ ਪ੍ਰਵਾਸੀਆਂ ਕੋਲ ਜ਼ਿਆਦਾ ਜਾਂਦੇ ਆ ਤੇ ਸਾਡੇ ਕੋਲ ਨਹੀਂ ਆਉਂਦੇ। ਇਸੇ ਕਰਕੇ ਉਹ ਕਹਿੰਦੇ ਸਾਡੇ ਮਨ ਨੂੰ ਠੇਸ ਪਹੁੰਚਦੀ ਆ ਤੇ ਸਾਡੇ ਕੋਲੇ ਜਿਹੜੇ ਪੱਗ ਦੇਖ ਕੇ ਜਾਂ ਸਰਦਾਰ ਸਿੰਘ ਸੱਜੇ ਹੋਏ ਆ ਵੀ ਉਹਨੇ ਕੋਲੇ ਘੱਟ ਖੜਦੇ ਆ ਤੇ ਉਹਦੇ ਚਿਹਰੇ ਤੇ ਵੀ ਖੁਸ਼ੀ ਨਹੀਂ ਨਜ਼ਰ ਆਈ ਸਾਨੂੰ। ਤੇ ਜ਼ਰੂਰ ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪ੍ਰਵਾਸੀ ਨੂੰ ਭਜਾਓ ਤੇ ਪੰਜਾਬ ਬਚਾਓ, ਇਸ ਤਰ੍ਹਾਂ ਨਹੀਂ ਪੰਜਾਬ ਬਚਣਾ। ਜੇ ਤੁਸੀਂ ਪੰਜਾਬੀਆਂ ਦਾ ਸਾਥ ਨਹੀਂ ਦਿਓਗੇ ਤਾਂ ਤੁਹਾਡਾ ਫਿਰ ਪੰਜਾਬ ਨਹੀਂ ਬਚੂਗਾ। ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar News, ਮੈਂ ਸਰੋਵਰ ਰਾਏਖਾਨਾ।